ਲਗਭਗ 2500 ਸਾਲ ਪਹਿਲਾਂ ਆਉਂਦੇ ਆ ਯੂਨਾਨੀ, 2200 ਸਾਲ ਪਹਿਲਾਂ ਆਉਂਦੇ ਹੈਗੇ ਸ਼ੱਕ ਅਤੇ 1900 ਸਾਲ ਪਹਿਲਾਂ ਆਉਂਦੇ ਹੈਗੇ ਕੁਸ਼ਾਣ। ਪਰ ਜਿੰਨੀ ਤਬਾਹੀ ਇਹਨਾਂ ਤਿੰਨਾਂ ਨੇ ਨਹੀਂ ਸੀ ਮਚਾਈ ਨਾ, ਉਦੋਂ ਵੱਧ ਕਿਤੇ ਤਬਾਹੀ ਮਚਾਉਂਦੇ ਹੈਗੇ ਹੂਣ, ਜਿਹੜੇ ਕਿ ਇਹਨਾਂ ਤਿੰਨਾਂ ਤੋਂ ਬਾਅਦ ਵਿੱਚ ਆਉਂਦੇ ਆ। ਹੂਣਾਂ ਦਾ ਆਕਰਮਣ ਹੁੰਦਾ ਪੰਜਵੀਂ ਸਦੀ ਦੀ ਸ਼ੁਰੂਆਤ ਵਿੱਚ ਅਤੇ ਇਹਨਾਂ ਨੇ ਸਭ ਤੋਂ ਵੱਧ ਲੁੱਟਮਾਰ ਕੀਤੀ ਸੀ ਅਤੇ ਸਭ ਤੋਂ ਵੱਧ ਤਬਾਹੀ ਮਚਾਈ ਸੀ। ਕਿਉਂ? ਕਿਉਂਕਿ ਇਹ ਇੱਕ ਖਾਨਾ ਬਦੋਸ਼ ਜਾਤੀ ਸੀਗੇ। ਮੰਗੋਲੀਆ ਅਤੇ ਕਜ਼ਾਕਿਸਤਾਨ ਦੇ ਵਿਚਾਲੇ ਦਾ ਜੋ ਇੱਕ ਚੀਨ ਦਾ ਇਲਾਕਾ, ਉੱਥੋਂ ਦੀ ਰਹਿਣ ਵਾਲੀ ਇਹ ਜਾਤੀ ਸੀਗੀ ਅਤੇ ਇਹਨਾਂ ਦਾ ਮੇਨ ਜੋ ਕਿੱਤੇ ਸੀਗੇ ਇਹ ਸੀ ਲੁੱਟਮਾਰ ਕਰਨਾ, ਦੂਜੇ ਰਾਜਾਂ 'ਤੇ ਹਮਲਾ ਕਰਨਾ ਅਤੇ ਉੱਥੋਂ ਦਾ ਸਮਾਨ ਲੁੱਟ ਕੇ ਲੈ ਜਾਣਾ। ਇਹਨਾਂ ਦਾ ਆਪਣਾ ਕੋਈ ਵੱਡਾ ਰਾਜ ਨਹੀਂ ਸੀਗਾ, ਬਸ ਇਹ ਦੂਜਿਆਂ ਨੂੰ ਲੁੱਟਮਾਰ ਕਰਦੇ ਸੀ। ਅਤੇ ਇਹ ਪੰਜਵੀਂ ਸਦੀ ਦੀ ਸ਼ੁਰੂਆਤ ਵਿੱਚ ਆਉਂਦੇ ਹੈਗੇ ਭਾਰਤ। ਇੱਥੇ ਇਹ ਅਫਗਾਨਿਸਤਾਨ ਵਾਲੇ ਇਲਾਕਿਆਂ 'ਤੇ ਕਬਜ਼ਾ ਕਰਦੇ ਆ, ਫਿਰ ਸਿੰਧ ਵਾਲੇ ਇਲਾਕਿਆਂ 'ਤੇ ਕਬਜ਼ਾ ਕਰਦੇ ਆ, ਫਿਰ ਪੰਜਾਬ ਅਤੇ ਉਸ ਤੋਂ ਬਾਅਦ ਮਾਲਵਾ। ਪਰ ਇਹਨਾਂ ਦੇ ਨਾ ਸਿਰਫ ਦੋ ਹੀ ਰਾਜਿਆਂ ਦੇ ਨਾਮ ਮਸ਼ਹੂਰ ਹੈ। ਇੱਕ ਦਾ ਨਾਮ ਸੀਗਾ ਤੋਰਮਾਨ ਅਤੇ ਦੂਜਾ ਉਹਦਾ ਪੁੱਤਰ ਮਿਹਰਕੁਲ। ਤੋਰਮਾਨ ਉਹ ਸੀਗਾ ਜਿਹਨੇ ਇੱਥੇ ਆਕਰਮਣ ਕੀਤਾ, ਇੱਥੇ ਲੁੱਟਪਾਟ ਕੀਤੀ ਅਤੇ ਮਿਹਰਕੁਲ ਉਹ ਸੀਗਾ ਜਿਹਨੇ ਉਦੋਂ ਬਾਅਦ ਵਿੱਚ ਇੱਥੇ ਰਾਜ ਕੀਤਾ। ਇਹਨਾਂ ਦੀ ਤਬਾਹੀ ਦੇ ਸਬੂਤ ਮਥੁਰਾ ਦੇ ਇਲਾਕਿਆਂ ਵਿੱਚ ਮਿਲਦੇ ਆ। ਉੱਥੇ ਇਹਨਾਂ ਨੇ ਬਹੁਤ ਸਾਰੇ ਬੌਧ ਸਤੂਪ ਅਤੇ ਹਿੰਦੂ ਮੰਦਰਾਂ ਨੂੰ ਤੋੜਿਆ ਸੀਗਾ, ਉੱਥੇ ਬਹੁਤ ਤਬਾਹੀ ਮਚਾਈ ਸੀ। ਇੱਥੋਂ ਤੱਕ ਕਿ ਮਥੁਰਾ ਦੇ ਆਸ-ਪਾਸ ਇਹਨਾਂ ਦੇ ਸਿੱਕੇ ਵੀ ਬਰਾਮਦ ਹੋਏ ਆ ਇਹਨਾਂ ਦੇ ਰਾਜ ਦੇ। ਇਹਨਾਂ ਦਾ ਰਾਜ ਫਿਰ ਬਹੁਤਾ ਨਹੀਂ ਚੱਲਿਆ, ਕਿਉਂਕਿ ਮਾਲਵੇ ਦੇ ਦੋ ਰਾਜੇ ਯਸ਼ੋਵਰਮਨ ਅਤੇ ਬਾਲਾਦਿੱਤਿਆ ਨੇ ਮਿਹਰਕੁਲ ਨੂੰ ਹਰਾ ਦਿੱਤਾ ਸੀਗਾ 528 ਈਸਵੀ ਦੇ ਵਿੱਚ। ਉਦੋਂ ਬਾਅਦ ਦੇ ਵਿੱਚ ਫਿਰ ਕਹਿੰਦੇ ਆ ਕਿ ਉਹ ਜਦੋਂ ਜੰਗ ਹਾਰ ਜਾਂਦੇ ਆ ਹੂਣ, ਤਾਂ ਉਹ ਫਿਰ ਰਾਜ ਤਾਂ ਉਹਨਾਂ ਦਾ ਚਲਾ ਜਾਂਦਾ, ਪਰ ਉਹ ਇੱਥੇ ਹੀ ਵਸ ਜਾਂਦੇ ਆ। ਉਹਨਾਂ ਦੇ ਉੱਤੇ ਕਹਿੰਦੇ ਆ ਕਿ ਇੱਥੋਂ ਦੇ ਲੋਕਾਂ ਦਾ ਬਹੁਤ ਅਸਰ ਪੈਂਦਾ, ਇੱਥੋਂ ਦੀ ਸੰਸਕ੍ਰਿਤੀ ਦਾ, ਅਤੇ ਉਹ ਲੋਕ ਫਿਰ ਹਮੇਸ਼ਾ ਲਈ ਇੱਥੇ ਹੀ ਵਸ ਜਾਂਦੇ ਆ। ਅਤੇ ਕਹਿੰਦੇ ਆ ਕਿ ਉਹਨਾਂ ਦੇ DNA ਦਾ ਇੱਕ ਹਿੱਸਾ ਆਪਣੇ ਵਿੱਚ ਅੱਜ ਵੀ ਮੌਜੂਦ ਆ। ਆਪਣੀ ਜੋ ਕੌਮ ਹੈ, ਜਿਹੜੀ ਮੈਂ ਆਲਰੇਡੀ ਪਹਿਲਾਂ ਵੀ ਦੱਸ ਚੁੱਕਿਆ ਕਿ ਇਹਦੇ ਵਿੱਚ ਅਲੱਗ-ਅਲੱਗ ਜਾਤੀਆਂ ਦਾ, ਅਲੱਗ-ਅਲੱਗ ਲੋਕਾਂ ਦਾ, ਅੱਡੋ ਅੱਡ ਤਰ੍ਹਾਂ ਦੇ ਜਿਹੜੇ ਦੇਸ਼ਾਂ 'ਚੋਂ ਆਏ ਹੋਏ ਲੋਕਾਂ ਦਾ DNA ਮੌਜੂਦ ਆ, ਹੈ ਨਾ। ਕੋਈ ਕਿਤੋਂ ਆ, ਕੋਈ ਕਿਤੋਂ ਆ ਅਤੇ ਕੋਈ ਇੱਥੋਂ ਹੀ ਆ। ਤਾਂ ਕੁਝ ਹਿੱਸਾ ਕੁਝ ਲੋਕਾਂ ਵਿੱਚ ਹੂਣਾਂ ਦਾ DNA ਵੀ ਮੌਜੂਦ ਆ, ਕਿਉਂਕਿ ਉਹ ਲੋਕ ਇੱਥੇ ਵਸ ਗਏ ਸੀਗੇ। ਉਹਨਾਂ ਦਾ ਰਾਜ ਭਾਵੇਂ ਬਹੁਤੀ ਦੇਰ ਨਹੀਂ ਸੀ ਰਿਹਾ, ਪਰ ਉਹ ਲੋਕ ਇੱਥੇ ਵਸ ਗਏ ਸੀਗੇ ਅਤੇ ਫਿਰ ਇੱਥੇ ਹੀ ਅੱਗੇ ਉਹਨਾਂ ਦਾ DNA ਚੱਲਦਾ ਰਿਹਾ। ਇਹਨਾਂ ਤੋਂ ਬਾਅਦ ਕਿਹਨੇ ਰਾਜ ਕੀਤਾ ਇੱਥੇ ਅਤੇ ਕੌਣ ਸੀਗੇ ਜਿਨ੍ਹਾਂ ਨੇ ਸਭ ਤੋਂ ਵੱਧ ਲੰਮੇ ਸਮੇਂ ਤੱਕ ਇੱਥੇ ਰਾਜ ਕੀਤਾ ਅਤੇ ਜਿਨ੍ਹਾਂ ਨੇ ਪੂਰੇ ਭਾਰਤ ਦਾ ਇਤਿਹਾਸ ਹੀ ਬਦਲਤਾ, ਪੂਰੇ ਪੰਜਾਬ ਦਾ ਇਤਿਹਾਸ ਬਦਲਤਾ, ਇਹ ਤੁਹਾਨੂੰ ਮੈਂ ਅਗਲੀ ਵੀਡੀਓ ਵਿੱਚ ਦੱਸਾਂਗਾ। ਤੁਸੀਂ ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਜੇ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਅਤੇ ਤੁਹਾਨੂੰ ਇਹ ਇਤਿਹਾਸ ਪਤਾ ਸੀ ਕਿ ਨਹੀਂ, ਕਮੈਂਟ ਕਰਕੇ ਜ਼ਰੂਰ ਦੱਸੋ ਜੀ।